ਵਾਦ ਘਟਨ ਕੀਤਾ ਗਿਆ ਆਜ਼ਾਦ ਗਰੁੱਪ ਨੂੰ ਕੀ ਕਹਿਣਾ ਚਾਹੀਦਾ ਮਨੇ ਦਫ਼ਤਰ ਦਾਦ ਘਟਨਾ ਜਾਰੀ ਗਰੁੱਪ ਨੂੰ ਕੀਤਾ ਕਿ ਸੰਗਤ ਨੂੰ ਸਮਰਪਿਤ ਆ ਇਹ ਦਫ਼ਤਰ ਜਿਹੜੀ ਆਜ਼ਾਦ ਵੀਰਾਂ ਨੇ ਇਕੱਠੇ ਹੋ ਕੇ ਇੱਕ ਲੋਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਆ ਇੱਕ ਇਸ ਹਲਕੇ 'ਚ ਜਿਹੜੀ ਕਈ ਤਰ੍ਹਾਂ ਦੀਆਂ ਗਰੀਬਾਂ ਦੀਆਂ ਮੁਸ਼ਕਲਾਂ ਆ ਮੋਤਬਰਾਂ ਦੀਆਂ ਮੁਸ਼ਕਲਾਂ ਆ ਨੌਜਵਾਨਾਂ ਦੀਆਂ ਮੁਸ਼ਕਲਾਂ ਆ ਉਹ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇੱਕ ਮੂਵਮੈਂਟ ਤਿਆਰ ਕੀਤੀ ਆ ਤੇ ਸਾਨੂੰ ਬਹਿਣ ਵਾਸਤੇ ਕਿਸੇ ਦੀ ਕੋਠੀ ਨਾ ਜਾਣਾ ਪਵੇ ਕਿਸੇ ਦੇ ਕਿਸੇ ਦੇ ਘਰ ਜਾ ਕੇ ਅਜੀਨੋਣਾ ਨਾ ਪਵੇ ਇੱਕ ਰਲ ਮਿਲ ਕੇ ਸਾਰੀ ਸੰਗਤ ਨੇ ਦਫ਼ਤਰ ਖੋਲਿਆ ਇੱਥੇ ਆਮ ਇਨਸਾਨ ਆਮ ਬੰਦਾ ਘਰੇ ਆ ਸਕਦਾ ਇਹਦਾ ਦਰਵਾਜ਼ਾ ਨਹੀਂ ਮੰਨਦਾ ਉਹ ਵੀ ਤੁਸੀਂ ਜਾਓ ਮੈਂ ਗੱਲ ਕਰਨੀ ਕਿਸੇ ਨਾਲ ਪਰਸਨਲ ਇਸ ਕਰਕੇ ਸ਼ਹਿਰ ਵਾਸੀਆਂ ਲਈ ਤੇ ਹਲਕਾ ਤਰਨਤਨ ਵਾਸੀਆਂ ਲਈ ਇਹ ਦਫ਼ਤਰ ਜਿਹੜਾ ਉਹ ਸਮਰਪਿਤ ਹੈ ہماری ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕਿਉਂ ਹੈ? ਆਜ਼ਾਦ ਗਰੁੱਪ ਬਣਾਉਣ ਦੀ ਲੋੜ ਤੁਸੀਂ ਇਲਾਕੇ ਚਲ ਜਿਓ ਕਿੰਨੇ ਕ ਸਟੇਡੀਅਮ ਬਣੇ ਆ ਖੇਡ ਸਟੇਡੀਅਮ ਆਪਣੇ ਕਿੰਨੇ ਕ ਬਣੇ ਆ ਮਜ਼ਦੂਰ ਵਰਗਾਂ ਦਾ ਮੌਤਬਾਰਾਂ ਦਾ ਜੋ ਜ਼ੁਲਮ ਹੋਇਆ ਤਕੇਸ਼ਾਈ ਹੋਈ ਆ ਨਜਾਇਜ਼ ਪਰਚੇ ਦਾ ਜਿਹੜਾ ਕਲਚਰ ਆ ਉਹਦਾਂ ਦੀਆਂ ਉਹੜੀਆਂ ਮੁਸ਼ਕਲਾਂ ਉਹ ਸਥਿਤੀਆਂ ਨੇ ਇੱਕ ਕ੍ਰੀਏਟ ਕੀਤਾ ਜੀ ਆਜ਼ਾਦ ਗਰੁੱਪ ਕੁਦਰਤ ਨੇ ਸ਼ਾਇਦ ਇੱਕ ਬਹਾਨਾ ਬਣਾਇਆ ਜੀ ਇਹ ਹਾਂਜੀ ਸ਼ਹਿਰ ਵਾਸੀਆਂ ਕੀ ਮੈਸੇਜ ਦੇਣਾ ਚਾਹੁੰਦੇ ਆ ਸ਼ਹਿਰ ਵਾਸੀਆਂ ਲਈ ਦਿਨ ਰਾਤੇ ਦਫਤਰ ਖੁੱਲਾ ਜੀ ਜਦੋਂ ਵੀ ਆਵਾਜ਼ ਮਾਰਨਗੇ ਸ਼ਹਿਰ ਵਾਸੀ ਉਹਨਾਂ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਮੁਸ਼ਕਲ ਆਊਗੀ ਤੇ ਸਾਡੇ ਕਾਉਂਸਲਰ ਸਾਹਿਬਾਨ ਤੇ ਸਾਡੇ ਮੋਤਵਾਰ ਸਾਹਿਬਾਨ ਦਿਨ ਰਾਤ ਉਹਨਾਂ ਦੀ ਸੇਵਾ ਕਰਨਗੇ ਬੈਂਸ ਬ੍ਰਦਰ ਉਹਹੀਂ ਇਥੇ ਡੱਟ ਕੇ ਦਫਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ ਸਰਕਾਰ ਦੇ ਰੂਪ ਕਿਸੇ ਪਾਰਟੀ ਨੂੰ ਸਮਰਪਿਤ ਰਵੇਗਾ ਕਿ ਚਾਹੇ ਇਹ ਮਤਲਬ ਪਾਰਟੀਆਂ ਤੋਂ ਵੱਖਰਾ ਹੋ ਜਿੱਤੇ ਇਹ ਤਾਂ ਸੰਗਤ ਦਾ ਫੈਸਲਾ ਹੋਊਗਾ ਜੀ ਸੰਗਤ ਕੀ ਕਰਦੀ ਆ ਅਸੀਂ ਤੇ 10 15 20 ਸਰਪੰਚ ਇਕੱਠੇ ਹੋ ਗਏ ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ ਵੀ ਕਮ ਸੇ ਕਮ ਲੀਡਰ ਦੀਆਂ ਨਹੀਂ ਅੱਖਾਂ ਮੱਥੇ ਤੇ ਟਿਕੀਆਂ ਉਹ ਥੋੜੀਆਂ ਢਾਹ ਹੋ ਜਾਣ ਤੇ ਜਿਹੜਾ ਵਿਸ਼ਾਲ ਠੱਗਾ ਮਾਰਦਾ ਇਹ ਸਮੂਹ ਆ ਤੇ ਇਹ ਫੈਸਲਾ ਕਰੂਗਾ ਜੀ ਉੱਥੇ ਨਾ ਕਿ ਇੱਕ ਬੰਦਾ ਤੇ ਕੋਈ ਫੈਸਲਾ ਨਹੀਂ ਕਰ ਸਕਦਾ ਸਰਪੰਚ ਜੀ ਜਦੋਂ ਸੱਤਾ ਤੇ ਪਾਰਟੀ ਆਮ ਆਦਮੀ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਪਹਿਲੀਆਂ ਪਾਰਟੀਆਂ ਦੇ ਵਾਂਗੂ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ ਦੀ ਮੰਨਦੇ ਜੋ ਕਿ ਨਜਾਇਜ਼ ਪਰਚੇ ਇਸ 77 ਪਾਰਟੀ ਵੱਲੋਂ ਨਹੀਂ ਕੀਤੇ ਗਏ। ਪਤਾ ਗੱਲ ਕੀ ਆ ਇਹ ਸਵਾਲ ਬੰਦਾ ਆਪ ਸਰਕਾਰ ਨੂੰ ਕਰੋ ਤੇ ਮੇਰੇ ਖਿਆਲ ਵਧੀਆ ਜਵਾਬ ਦੇ ਦੇਣਗੇ। ਇੱਕ ਗੱਲ ਤੇ ਦੂਜਾ ਇਹ ਇਲਾਕੇ ਜਾ ਕੇ ਵੇਖ ਲਓ ਵੀ ਕਿਹੜੀ ਪਾਰਟੀ ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ। ਜਿਹੜੀ ਪਾਰਟੀ ਦਾ ਨਮਾਇੰਦਾ ਕਿਹੜਾ ਜੀ? ਜਾਂ ਉਹਦਾ ਮੇਨ ਮੋਤਵਾਰ ਕਿਹੜਾ ਜੀ? ਪਾਰਟੀ ਕੋਈ ਵੀ ਨਹੀਂ ਮਾਰੀ ਹੁੰਦੀ ਜੀ। ਜਿਹੜੇ ਪਾਰਟੀ ਦੇ ਹਲਕਾ ਚਾਰਜ ਜਿਹਨਾਂ ਮੋਤਵਾਰ ਲੱਗਦੇ ਆ ਉਹ ਪ੍ਰਸ਼ਾਦ ਦਿੰਦੇ ਆਪਣੀਆਂ ਲਾਲਚਾਂ ਦੇ ਚੱਕਰ 'ਚ ਆਪਾਂ ਪਾਰਟੀ ਦੇ ਕਿੰਤੂ ਕਿੰਤੂ ਮੈਂ ਨਹੀਂ ਕਰ ਸਕਦਾ ਮੇਰੇ ਖਿਆਲ ਦੇ ਉਹ ਜਿਹੜਾ ਆਦਮੀ ਬੈਠਾ ਹੁੰਦਾ ਸੀਟ ਤੇ ਆਪਾਂ ਪੁਲਿਸ ਨੂੰ ਮਾਰਾ ਕਹਾਂਗੇ ਜਿਹੜਾ ਕੁਰਸੀ ਦੇ ਐਸਚੋ ਬੈਠਾ ਉਹ ਜ਼ਿੰਮੇਵਾਰ ਤੇ ਉਹ ਹੀ ਹੁੰਦਾ ਨੁਮਾਇंदे ਦੀ ਪਰਸਨਲ ਬੰਦੇ ਦੀ ਗੱਲ ਕਰ ਰਿਹਾ ਹਾਂ ਉਹ ਕਹਿ ਸਕਦੇ ਆ ਕਿ ਆਜ਼ਾਦ ਗਰੁੱਪ 2027 ਵਿੱਚ ਤਰਨਤਾਰਨ ਦੀ ਰਾਜਨੀਤੀ ਤੈਅ ਕਰੇਗਾ ਵੇਖੋ ਇਹ ਤਾਂ ਸੱਚੇ ਬਾਦਸ਼ਾਹ ਦੀ ਆ ਰਹਿਮਤ ਆ ਵੇਖੋ ਦਿਲੋਂ ਤੇ ਤਮੰਨਾ ਸਾਡੇ ਇਹੋ ਹੀ ਆ ਵੀ ਸਾਡਾ ਗਰੁੱਪ ਹੀ ਐਮਐਲਏ ਦਾ ਤਾਜ ਜਿਹੜਾ ਜਿਹਦੇ ਸਿਰ ਤੇ ਵੀ ਰੱਖੇ ਸਾਡਾ ਗਰੁੱਪ ਹੀ ਰੱਖੇਗਾ ਰਾਜਨੀਤਿਕ ਗੰਤੀ ਸੰਗ ਜਿੱਥੇ ਪਹੁੰਚੇ ਉਹਨਾਂ ਨੂੰ ਕੀ ਕਹਾਂ ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਤੈ ਦਿਲੋਂ ਦਿਲਦਿਆਂ ਘਰ ਹੈਂ ਗਰਾਈਆਂ ਚੋਂ ਵੀ ਉਹਨਾਂ ਆਪਣਾ ਕੀਮਤੀ ਸਮਾਂ ਕੱਢਿਆ ਇੱਥੇ ਹਾਜ਼ਰ ਹੋਏ ਆ ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਦੱਸੋ ਹੋਰ ਕੁਝ ਬੋਲੋ ਭਾਈ ਅਮਰਪਾਲ ਸਿੰਧੀ ਪਾਰਟੀ ਵੀ ਆਸਕ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਟੈਂਡ ਕਰ ਰਹੀ ਹੈ ਕਿ ਤੁਸੀਂ ਉਹਨੂੰ ਸਮਰਥਨ ਕਰੋਗੇ ਕਿ ਜਾਂ ਉਹਨਾਂ ਤੋਂ ਅਲੱਗ ਰਹੋਗੇ ਇਹ ਤਾਂ ਲੋਕਤੰਤਰ ਹੈ ਨਾ ਜੀ ਜੇ ਸਾਡੀ ਵਿਚਾਰਧਾਰਾ ਉਹਨਾਂ ਨਾਲ ਰਲ ਗਈ ਜਿਹਦੇ ਨਾਲ ਰਲ ਗਈ ਸਾਡੀ ਜਿਹਦੇ ਨਾਲ ਵਿਚਾਰਧਾਰਾ ਰਲ ਗਈ ਚਾਹੇ ਉਹ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ ਚਾਹੇ ਭਾਜਪਾ ਹੋਵੇ ਚਾਹੇ ਭਾਈ ਅਮਰਪਾਲ ਹੋਵੇ ਜਿਹਦੇ ਨਾਲ ਵਿਚਾਰਧਾਰਾ ਰਲੂਗੀ ਜੋ ਅਸੀਂ ਚੋਣੇ ਆ ਜੇ ਸਾਡੇ ਮਤਾਬਕ ਹੋ ਸਾਨੂੰ ਭਰੋਸਾ ਦੇਣਗੇ ਨਹੀਂ ਉਹਨੂੰ ਸਮਰਥਨ ਦੇ ਦਾਂਗੇ ਭਾਵੇਂ ਉਹ ਬਹੁਜਨ ਸਮਾਜ ਪਾਰਟੀ ਦੀ ਕਿਉਂ ਨਾ ਹੋਵੇ ਹਾਂ ਸੱਤਾ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਆਵਾਦੀ ਪਾਰਟੀ ਨੇ ਵੀ ਇਹ ਵਾਅਦੇ ਕੀਤੇ ਸੀਗੇ ਕਿ ਜਿਹੜੀ ਆ ਪਰਚੇ ਦੀ ਰਾਜਨੀਤੀ ਖਤਮ ਕੀਤੀ ਜਾਊਗੀ ਵੀਆਈਪੀ ਕਲਚਰ ਖਤਮ ਕੀਤਾ ਪਰ ਉਥੇ ਕੁਝ ਵੀ ਨਹੀਂ ਹੋਇਆ ਕਿ ਆਪਣੀ ਪਾਰਟੀ ਕਾਨੂੰਨ ਸਮਰਥਨ ਕਰ ਸਕਦੀ ਜਿਉ ਤੁਹਾਡੇ ਗੱਲਾਂ ਮੰਨ ਜਾਂਦੇ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ ਗੱਲ ਪਾਰਟੀ ਦੀ ਨਹੀਂ ਗੱਲ ਪਾਰਟੀ ਦੀ ਨਹੀਂ ਗੀ ਗੱਲ ਮੋਹਤਬਰ ਦੀ ਆ ਅੱਗੇ ਤਰਨਤਨ ਸ਼ਹਿਰ ਦੇ ਵਿੱਚ ਅਸੀਂ ਆਪਣੇ 8 ਕਾਉਂਸਲਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਹੀ ਅਸੀਂ ਸਮਰਥਨ ਇਸ ਕਰਕੇ ਦਿੱਤਾ ਸੀ ਵੀ ਇਹ 8 ਕੌਂਸਲਾਂ ਦੇ ਇੱਕ ਸ਼ਹਿਰ ਦੇ ਵਿੱਚ ਕੰਮ ਹੋਣ ਤੇ ਸਾਰੇ ਸ਼ਹਿਰ ਦਾ ਵਿਕਾਸ ਹੋਵੇ ਸਾਡੀ ਲੜਾਈ ਕਿਸੇ ਪਾਰਟੀ ਨਾਲ ਨਹੀਂ ਜੇਗੀ ਸਾਡਾ ਵੀ ਕਾਂਗਰਸ ਨੇ ਗਾਲ ਤਕਤ ਤੇ ਅਟੈਕ ਕੀਤਾ ਜੇ ਪਰ ਮੈਂ ਤੁਹਾਨੂੰ ਕਹਿਣਾ ਵੀ ਸਾਡੀ ਪਾਰਟੀ ਦਾ ਵਿਚਾਰ ਸਾਡੀ ਲੜਾਈ ਕੰਮਾਂ ਦੀ ਜੇ ਸਾਡੀ ਮੁਸ਼ਕਲ ਕੰਮਾਂ ਦੀ ਆ ਸਾਡੀ ਮੁਸ਼ਕਲ ਪਰਚਿਆਂ ਦੀ ਆ ਜਿਹੜਾ ਸਾਨੂੰ ਬੰਦਾ ਭਰੋਸੇਯੋਗ ਲੱਗੂਗਾ ਕਿਸੇ ਪਾਰਟੀ ਦਾ ਵੀ ਹੋਵੇ ਕੰਮਾ ਜੀ ਪ੍ਰਧਾਨ ਜੀ ਹਰ ਲੀਡਰ ਜਦੋਂ ਵੀ ਤਰਨਤਾਰਨ ਦੇ ਵਿੱਚ ਆਉਂਦਾ ਹੈ ਵਾਦਾ ਕਰਦਾ ਹੈ ਕਿ ਮੈਂ ਲੋਕਾਂ ਦੀ ਗੱਲ ਕਰਾਂਗਾ ਜਦੋਂ ਸੱਤਾ ਦੇ ਵਿੱਚ ਆ ਜਾਂਦਾ ਹੈ ਫਿਰ ਲੋਕਾਂ ਦੀ ਗੱਲ ਭੁੱਲ ਕੇ ਆਪਣੀ ਜੇਬ ਦੀ ਗੱਲ ਹੋਣ ਲੱਗ ਪੈਂਦੀ ਹੈ ਕਿੱਧਿਆ ਆਜ਼ਾਦ ਗਰੁੱਪ 'ਚ ਇਦਾਂ ਨਹੀਂ ਹੋਏਗਾ ਮੈਂ ਜਿੰਨਾ ਪਹਿਲਾਂ ਜਿੰਨਾ ਨੇ ਪਹਿਲਾਂ ਇਹ ਕੰਮ ਕੀਤਾ ਉਹਦੀ ਕੁਰਸੀ ਲੱਭੋ ਕਿੱਥੇ ਆ ਕਿ ਤੁਸੀਂ ਵੀ ਮੈਂ ਕਹਾਂ ਤੇ ਸਾਡੀ ਵਾਰੀ ਆਊ ਤੇ ਤਖਤਾ ਇਹ ਪੁੱਠਾ ਕਰਦੇ ਇੱਕ ਦੇ ਕੋਈ ਲੰਮਾ ਸਮਾਂ ਹੈ 5 ਸਾਲ ਬਾਅਦ ਵੀੜਾ ਆ ਜਾਣਾ ਬਾਕੀ ਦੂਜੀ ਗੱਲ ਇਹਨਾਂ ਨੇ ਤਾਂ ਨਹੀਂ ਕਰਦਾ ਇਹਨਾਂ 'ਚ ਕੋਈ ਲੀਡਰ ਨਹੀਂ ਹੈਗਾ ਇਹਨਾਂ 'ਚ ਕੋਈ ਲੀਡਰ ਨਹੀਂ ਹੈਗਾ ਮੈਂ ਕਰ ਰਿਹਾ ਤੁਹਾਨੂੰ ਜਿੰਨੇ ਘਰ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਤੁਹਾਨੂੰ ਪਿੱਛੇ ਰੱਖ ਕੇ ਕਿਸੇ ਹੋਰ ਨੂੰ ਅੱਗੇ ਲਾਇਆ ਜਾਂਦਾ ਕਿਤੇ ਫੋਟ ਦਾ ਕਾਰਨ ਬਣ ਕੇ ਇਹ ਇਹ ਵੀ ਹਜਾਰ ਇਹ ਗੱਲ ਦਾ ਜਵਾਬ ਅੰਦਰ ਮਾਨਕ ਜੀ ਇੱਕੋ ਮਿੰਟ ਇੱਕ ਗੱਲ ਮੈਂ ਤੁਹਾਨੂੰ ਸਾਰੇ ਪੀੜ ਸਾਰੇ ਅੰਦਰ ਹੁੰਦੀ ਆ ਤੇਰਾ ਬਿਆਨ ਨਾ ਦਿੱਤਾ ਮੈਂ ਇਹਨੂੰ ਜਵਾਬ ਦਾ ਕੁਸਾ ਤੈਨੂੰ ਵੀ ਚੜ ਜਾਣਾ ਇਹ ਤੇ ਹਰ ਇਨਸਾਨ 'ਚ ਹੁੰਦੀ ਕਿ ਮੇਰੀ ਪੁੱਛ ਪੜਤਾਲ ਹੋਵੇ ਜਦੋਂ ਮੈਂ ਵੀਰ ਨੂੰ ਡੱਕ ਕੇ ਆ ਬੋਲੀ ਜਾਣਾ ਠੀਕ ਆ ਇਹ ਹਰ ਬੰਦੇ ਦੇ ਅੰਦਰ ਹੁੰਦੀ ਆ ਪਰ ਇੱਕ ਗੱਲ ਮੈਨੂੰ ਦੱਸ ਦਿਓ ਜਿੰਨੇ ਵੀ ਤਰਨ ਤਨ ਹਲਕੇ ਦੇ ਅੱਜ ਤੱਕ ਐਮਐਲਏ ਬਣੇ ਆ ਉਹਨਾਂ ਚ ਕੋਈ ਸਰਪੰਚ ਹੈਗਾ ਸੀ ਇਹਨੇ ਭਾਂਡੇ ਨਹੀਂ ਥੋਤੇ ਲੋਕਾਂ ਦੇ ਕਿਸੇ ਨੇ ਹੱਥ ਨਹੀਂ ਜੋੜੇ ਕਿਸੇ ਨੇ ਮੰਜੇ ਕੁਰਸੀਆਂ ਨਹੀਂ ਢਾਏ ਇਹ ਗਰੁੱਪ ਨੇ ਮੰਜੇ ਕੁਰਸੀਆਂ ਢਾਏ ਆ ਬੁਏ ਗੜੀ ਵੀਰੇ ਤੱਕ ਨਹੀਂ ਉਹ ਤਰੀ ਵੀ ਕਲੇਪੇ ਪਿੰਡ ਦੇ ਵਿੱਚ ਸਰਪੰਚ ਰਏ ਸੀਗੇ ਤੇ ਫਿਰ ਮਗਰਬ ਨੂੰ ਸ਼ਹਿਰ ਦਾ ਪਰਚਾ ਵੀ ਕਰੋਨਾ ਦਾ ਉਹਨਾਂ ਦਾ ਹੀ ਹੋਇਆ ਸੀ ਜਾਂ ਕੀਤਾ ਤਾਂ ਲੱਭੋ ਕਿੱਥੇ ਪਰਿਵਾਰ ਉਹਨਾਂ ਦਾ ਸਤਾਤਰ ਕਹਿੰਦੀ ਆ ਕਿ ਕਈ ਗਰੁੱਪ ਬੰਦੇ ਆਏ ਤੇ ਕਈ ਚਲੇ ਗਏ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਆਜ਼ਾਦ ਗਰੁੱਪ ਹੈ ਵੇਖੋ ਜੀ ਇਹਦੇ ਸਮਾਂ ਦੇ ਸਾਰੇ ਸਥਿਤੀਆਂ ਨੂੰ ਪਰਿਵਰਤਨ ਕਰ ਦਿੰਦਾ ਆਜ਼ਾਦ ਗਰੁੱਪ ਤਾਂ ਹੀ ਪੈਦਾ ਹੋਇਆ ਜੇ ਇਹਨਾਂ ਲੋਕਾਂ ਨੇ ਪਿਛਲਿਆਂ ਨੇ ਐਮਐਲਏ ਨੇ ਕੋ ਚੰਗਾ ਕੰਮ ਉਸ ਲੈਵਲ ਦੀ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰੇ ਇਹ ਵੀ ਗੱਲ ਚਰਚਾ ਦੇ ਵਿੱਚ ਆ ਕਿ ਮੈਂ ਵਾਰੀ ਦੇਦਾ ਹਾਂ ਆਪਣੇ ਨਾਲਦਿਆਂ ਨੂੰ ਨਹੀਂ ਸਰਪੰਚ ਇਹ ਮੇਰੇ ਨਾਲ ਕਿਸ ਨੂੰ ਨਵਾ ਰਿਹਾ ਨਾ ਮੇਰੇ ਬਰਾਬਰ ਤੇ ਆ ਨਹੀਂ ਜੀ ਕੋਈ ਨਹੀਂ ਉਹਨਾਂ ਆਸਤੇ ਹੀ ਸਵਾਲ ਹੈ ਮੇਰੇ ਨਾਲੇ ਸਵਾਲ ਹੀ ਨਾ ਮੁੱਕ ਜਾਣਾ ਨਹੀਂ ਮੁੱਕਦਾ ਚਰਚਾ ਇਹ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਸਰਪੰਚ ਬਣੇ ਸੀ ਉਹਨਾਂ ਵੱਲੋਂ ਕਪਲੇ ਬਾਜ਼ੀਆਂ ਕੀਤੀਆਂ ਗਈਆਂ ਜਿਸ ਕਰਕੇ ਆਜ਼ਾਦ ਕੁੱਪ ਵੀ ਉਸੇ ਖਾਲ ਨੂੰ ਬਚਾਉਣ ਕਰਕੇ ਇਹ ਬਣਿਆ ਹੋਵੇ ਵੇਖੋ ਜੀ ਜਿਹਦਾ ਇੱਕ ਕਹਾਵਤ ਹੈ ਹੱਥ ਨਾਲ ਪਰੇ ਦੇ ਥੂ ਕੌੜੀ ਠੀਕ ਹੈ ਜੀ ਕਪਲੇ ਬਾਜੀ सरपंच ਨਹੀਂ ਕੋ ਕਰਦਾ ਹੁੰਦਾ ਮੈਨੂੰ ਨਹੀਂ ਪਤਾ ਤੁਹਾਨੂੰ ਸਰਪੰਚੀ ਦੀ ਕੰਮ ਬਾਰੇ ਤੁਹਾਡਾ ਕੋਈ ਨੌਨ ਹੈ ਜਾਂ ਨਹੀਂ ਜਾਂ ਤੁਸੀਂ ਕਿ ਪਿਆਰ ਪਾਇਆ ਕਿ ਸਰਪੰਚ ਨਾਲ ਨਹੀਂ ਪਾਇਆ ਸਰਪੰਚ ਦੇ ਨਾਲ ਸੈਕਟਰੀ ਹੁੰਦਾ ਸੈਕਟਰੀ ਦੇ ਕੰਮ ਕਰਨ ਤੋਂ ਪਹਿਲਾਂ ਜਈ ਐਕਸਟੀਮੇਟ ਬਣਾਉਂਦਾ ਵੀਡੀਓ ਸਾਫ ਸਾਰੇ ਪ੍ਰੋਸੀਜਰ ਚ ਲੰਗਦੇ ਆ ਜੀ ਇਹ ਕਪਲੇਬਾਜੀ ਜਿਹੜੀ ਹੁੰਦੀ ਨਾ ਦੋ ਚਾਰ ਸੰਦ ਕੋਈ ਠਾਕਦ ਬੰਦੇ ਹੁੰਦੇ ਆ ਉਹ ਭੋਲੇ ਭਰੇ ਸਰਪੰਚਾਂ ਨੂੰ ਅਣਬੜੋਂ ਕਰਕੇ ਉਠੇ ਲੋ ਆ ਕੇ ਕਰ ਲੈਂਦੇ ਆ ਤੇ ਸੇਰਾ ਜਿਹੜਾ ਉਹ ਸਰਪੰਚ ਦੇ ਸਿਰ ਮੜ ਦਿੰਦੇ ਆ ਕਿਉਂਕਿ ਇਹ ਪ੍ਰਸ਼ਾਸਨ ਤੋਂ ਬਿਨਾ ਪੱਤਾ ਨਹੀਂ ਹਿੱਲ ਸਕਦਾ ਇਹ ਲੀਡਰਾਂ ਦੀ ਢੁੱਤਲੇ ਬੈਠੇ ਨਾ بڑے بڑے ਲੀਡਰ ਉਹਨਾਂ ਦੀ ਛਤਰ ਛਾਇਆ ਜੀ ਜੋ ਹੁੰਦੇ ਘਾਲੇ ਮਾਲੇ ਹੋ ਜਾਂਦੇ ਸਾਰੇ ਸਰਪੰਚ ਦੇ ਅਨਪੜ੍ਹੀ ਗਰੁੱਪ ਫਿਰ ਅਨਪੜ੍ਹ ਸਰਪੰਚ ਬਣਾਉਣ ਤੋਂ ਗਰੇਜ ਕਰੇਗਾ ਅੱਗੇ ਤੋਂ ਬਿਲਕੁਲ ਜੀ ਬਿਲਕੁਲ ਸੱਤਾ ਤੇ ਰੱਖਦੀ ਹੈ ਕਿ ਇਹ ਬਦਮਾਸ਼ਾਂ ਦਾ ਗਰੁੱਪ ਹੈ ਤੁਸੀਂ ਕੀ ਕਹਿੰਦੇ ਹੋ ਗੱਲ ਆਪੀ ਜਦੋਂ ਕੁਰਸੀ ਆਪਣੀ ਖੁਸ਼ੀ ਦਿਸੇ ਨਾ ਮੇਰੇ ਨਾਲ ਕਹੋਗੇ ਪ੍ਰੂਫ ਦੇ ਸਮੇਤ ਤੁਹਾਨੂੰ ਦੇ ਦੂੰਗਾ ਇਦਾਂ ਦੇ ਸਰਪੰਚ ਵੀ ਆ ਜਿਹੜੇ 40 40 ਕਰੋੜ ਦੀ ਟਰਨਓਵਰ ਕਮਾਉਂਦੇ ਆ ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਨੇ ਆੜਤਾਂ ਖੋਲੀਆਂ ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਫੈਕਟਰੀਆਂ ਖੋਲੀਆਂ ਮੇਰੇ ਨਾਲ ਨਾ ਕਹ ਲੋ ਆਜ਼ਾਦ ਗਰੁੱਪ ਨਾਲ ਕਹ ਲੋ ਆਜ਼ਾਦ ਗਰੁੱਪ ਨਾਲ ਸਰਪੰਚ ਇਦਾਂ ਦੇ ਵੀ ਆ ਜਿਨ੍ਹਾਂ ਨੇ ਆੜਤਾਂ ਖੋਲੀਆਂ ਆਜ਼ਾਦ ਗਰੁੱਪ ਦੇ ਸਰਪੰਚ ਇਦਾਂ ਦੇ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਬਾਪੂਆਂ ਨੇ ਮਿਹਰ ਕਰਕੇ 40 40 50 50 ਕਿਲੇ ਪੈਲੀ ਵੀ ਬਣਾਈ ਜ਼ਮੀਨ ਜਾਇਦਤ ਵੀ ਆ ਇਨੀਆਂ ਜਗਤਾਂ ਦੇ ਮਾਲਕ ਜਦੋਂ ਬੰਦੇ ਉੱਠ ਖੜੇ ਹੋਣ ਤੇ ਇਹਨਾਂ ਲੀਡਰਾਂ ਦੀ ਚੌਧਰ ਖਤਰੇ 'ਚ ਪੈਂਦੀ ਹੋਵੇ ਸਾਨੂੰ ਕੋਈ ਸਲਾਮ ਨਹੀਂ ਕਰਦਾ ਉਲਟਾ ਇਹ ਗੱਲ ਕਹੀ ਵੀ ਸਾਡੇ ਘਰਾਂ ਨੇ ਕਿ ਸਾਸਰੀ ਘਰ ਬੁਲਾਓ ਪਪਾ ਜੀ ਇੱਕ ਸਰਪੰਚ ਦੇ ਮੈਂ ਘਰ ਚਲੇ ਗਿਆ ਇੱਕ ਲੀਡਰ ਆ ਗਿਆ ਜੀ ਸਰਪੰਚ ਦੇ ਘਰ ਚਲੇ ਗਿਆ ਤਾਂ ਉਹਨੇ ਪਾਣੀ ਦੀ ਪਰਮੈਸ਼ ਕੀਤੀ ਉਹ ਨਲਕੇ ਦਾ ਗਲਾਸ ਵੱਜਾ ਇਹ ਹਕੀਕਤ ਨੇ ਗੁਰੂ ਮਹਾਰਾਜ ਚਲੇ ਗਿਆ ਘੈਂਡ ਸਰਪੰਚਾਂ ਪੂਰਾ ਗਿਆ ਦੁਨੀਆ ਤੋਂ ਉਹਨੇ ਪਾਣੀ ਪੁੱਛਿਆ ਯਾਰ ਪਾਣੀ ਪੁਣੀ ਪਿਆ ਆਉਂਦਾ ਪਾਣੀ ਉਹ ਨਲਕੇ ਦੇ ਗਲਾਸ ਵੱਜਾ ਸੰਗਲੀ ਬਾਗੇ ਜਦੋਂ ਤੁਹਾਡੇ ਘਰ ਵੱਜਾਂਦਾ ਪਾਣੀ ਬਿਨ ਰੋਧ ਵਿਭਾਗ ਇਹ ਕਰਕੇ ਸਰਪੰਚ ਸਾਰੇ ਖਲਾਕਾਰੀਆਂ ਇਹ ਠੱਗ ਨਹੀਂਗੇ ਕਿ ਟੈਨਸ਼ਨ ਨਾ ਲਓ ਪੰਮਾ ਜੀ ਇੱਕ ਸਮਾਂ ਹੀ ਜਦੋਂ ਤੁਸੀਂ ਵੀ ਆਵਾਮ ਦੀ ਪਾਰਟੀ ਨੂੰ ਸਮਰਥਨ ਦਿੱਤਾ ਸੀ ਨਹੀਂ ਜੀ ਬਿਲਕੁਲ ਗਲਤ ਹੈ ਜੀ ਸਾਡੇ ਕਾਉਂਸਲਰਾਂ ਨੇ ਸ਼ਾਇਦ ਮਾਰਿਆ ਸ਼ਹਿਰ ਵਾਸੀਆਂ ਨੇ ਮੰਗ ਰੱਖੀ ਸੀ ਕਿ ਤੁਸੀਂ ਆਪਣੇ ਆਜ਼ਾਦ ਗ੍ਰੁੱਪ ਕਰਕੇ ਵਿਰੋਧਤਾ ਨਾ ਕਰੋ ਤੁਸੀਂ ਪਿੱਛੇ हट ਜੂ ਅਸੀਂ ਆਪਣੇ ਆਜ਼ਾਦ ਜਿਹੜੇ ਕਾਉਂਸਲਰ ਉਹਨਾਂ ਨੂੰ ਆਜ਼ਾਦ ਕਰਤਾ ਸੀ ਕਿ ਅਗਰ ਸ਼ਹਿਰ ਵਾਸੀਆਂ ਦਾ 10 ਸਾਲ ਤੋਂ ਜਿਹੜਾ ਸੰਤਾਪ ਕੋ ਗੰਦਾ ਆ ਉਹ ਸੰਤਾਪ ਨੂੰ ਜਿਹੜੀ ਡਿਵੈਲਪਮੈਂਟ ਤੋਂ ਜਿਹੜੇ ਹਾਲਾਤ ਪਹਿਲਾਂ 10-15 ਸਾਲ ਕਦੇ ਹੋ ਗਏ ਆ ਕੰਮ ਹੋ ਗਿਓ ਕੰਮ ਰੁਕੇ ਹੀ ਉਹਨਾਂ ਕੰਮ ਨੂੰ ਨਾ ਪਾਰਟੀ ਬਾਈ ਦੇ ਉੱਪਰ ਉੱਠ ਗਏ ਨਾ ਕਿ ਆਮ ਆਦਮੀ ਨੂੰ ਅਸੀਂ ਪਾਰਟੀ ਬਾਈ ਦੇ ਉੱਪਰ ਉੱਠ ਕੇ ਇੱਕ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਸੀ ਕਿ ਪ੍ਰਧਾਨ ਬਣਾ ਲਿਆ ਜਾਏ ਸਾਡਾ ਆਮ ਆਦਮੀ ਪਾਰਟੀ ਕਿਸੇ ਨਾਲ ਵੀ ਸਮਰਥਨ ਨਹੀਂ ਜਗਾ ਪਰ ਸਮਰਥਨ ਦੇਣ ਦੇ ਬਾਵਜੂਦ ਐਨੀ ਲੰਮੀ ਮਤਲਬ ਜਿਹੜੀ ਆ ਪ੍ਰਧਾਨ ਬਣਾਉਣ ਦੀ ਪ੍ਰਕਿਰਿਆ ਦਾ ਲੰਮਕਣਾ ਕਿਤੇ ਨਾ ਕਿਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਵਰਸਸ ਲਾਲਜੀਤ ਸਿੰਘ ਭੁੱਲਰ ਆਪਸ ਵਿੱਚ ਜਿਹੜੇ ਆ ਉਝ ਗਏ ਨੇ ਆਪਣੀ ਦੋਨਾਂ ਨੇ ਇਹ ਬੰਦੀ ਜੇ ਬਣਦੀ ਦੀ ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ ਨਾ ਉਹਨਾਂ ਮੈਨੂੰ ਟੈਲੀਫੋਨ ਕੀਤਾ ਭੜਿਆ ਲੋਕਾਂ ਨੇ ਤੇ ਨਾ ਮੈਂ ਡਰਦਿਆਂ ਕੀਤਾ ਤਾਂ ਤੇ ਮੈਨੂੰ ਪਹਿਲਾਂ ਹੀ ਯਾਦ ਵਾਲਾ ਦੱਸਦਾ ਜਿਹੜਾ ਡੈਫੀਨੇਸ਼ਨ ਦਿੱਤੀ ਮੈਂ ਡਰਦਾ ਫਿਰਦਾ ਉਹਨਾਂ ਨੂੰ ਇਹ ਕਰਕੇ ਉਹਨਾਂ ਮੈਨੂੰ ਨਹੀਂ ਫੋਨ ਲਾਇਆ ਮੈਂ ਉਹਨਾਂ ਨੂੰ ਨਹੀਂ ਲਾਇਆ ਇਹ ਸਵਾਲ ਮੈਂ ਤੁਹਾਨੂੰ ਨੰਬਰ ਲੱਭ ਕੇ ਦੇ ਦੂੰਗਾ ਤੁਹਾਡੇ ਵਟਸਐਪ ਤੇ ਨੈਟ ਤੋਂ ਨੈਟ ਉਹਦਾਂ ਗੱਲ ਕਰ ਲਿਓ ਜੀ ਮੈਨੂੰ ਨਹੀਂ ਪਤਾ ਉਹਨਾਂ ਬਣਾਉਣਾ ਨਹੀਂ ਬਣਾਉਣਾ ਸਾਡਾ ਕੰਮ ਹੀ ਸਹਿਯੋਗ ਦੇਣਾ ਅਗਰ ਅਸੀਂ ਸਹਿਯੋਗ ਨਾ ਦੇਂਦੇ ਹਰ ਕੋਈ ਨੇ ਕਹਿਣਾ ਹੈ ਕਿ ਆਮ ਆਦਮੀ ਪਹਿਲੀਆਂ ਪਾਰਟੀਆਂ ਉਹਨਾਂ ਨੇ ਉਹ ਕੁਝ ਕੀਤਾ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਸਾਡੇ ਅੰਦਰ ਹੋਵਾ ਦਾ ਜਿੰਨੇ 2027 ਦੇ ਵਿੱਚ ਡਾਕਟਰ ਸੋਹ ਲਾ ਕੇ ਤੁਹਾਨੂੰ ਕਹਿਣ ਕਿ ਆਜ਼ਾਦ ਗਰੁੱਪ ਕੋਲ ਸਪੋਰਟ ਕਰੋ ਉਹ ਯਾ ਸਤਾਈ ਚ ਉਹ ਯਾ ਸਤਾਈ ਦੇ ਫਿਰ ਕਿਹੋ ਜਿਹਾ ਸਮਾ ਹੋਏਗਾ ਵੇਖੋ ਜੀ ਮਾਲਕ ਉਹਨਾਂ ਦੀ ਪਰਮਾਤਮਾ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ ਤੇ ਦੂਜੀ ਗੱਲ ਆ ਇਹ ਤੇ ਸੰਗਤ ਫੈਸਲਾ ਕਰੂਗੀ ਨਾ ਵੇਖੋ ਹੱਕ ਹੈ ਜੇ ਸਾਨੂੰ ਮੰਗਣਗੇ ਕੋਈ ਵੀ ਮੰਗੇ ਕਾਂਗਰਸ ਦਾ ਮੰਗੇ ਅਕਾਲੀ ਦਲ ਦਾ ਮੰਗੇ ਜੇ ਇਹਨਾਂ ਨਾਲ ਖਰੇ ਉੱਤਰਨੇ ਕਿਤੇ ਹਾਜ਼ਰ ਹੋ ਜਾਣਗੇ ਸਾਡੀ ਸਪੋਰਟ ਕੋਈ ਵੀ ਕਰ ਸਕਦਾ ਤੁਹਾਡੇ ਆਕਰੋ ਜੀ ਗੱਲ ਹਾਂਜੀ ਭਾਜੀ ਅੱਜ ਆਜ਼ਾਦ ਗਰੁੱਪ ਦੇ ਦਸਤਖਤਾਂ ਉਦਘਾਟਨ ਹੋਇਆ ਹੈ ਜੀ ਤੁਹਾਡੇ ਵੱਲੋਂ ਕੀ ਕਹਿਣਾ ਇਹ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਜੀ ਸਾਰੀ ਜਨਤਾ ਨੇ ਇਹ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਜਿੰਨੀ ਸੰਗਤ ਆਈ ਆ तकरीबन ਸਾਡੀ ਤਨ ਤਨ ਹਲਕੀ ਦੀ ਸੰਗਤ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਔਰ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਕਿ ਸਾਡੀ ਕੋਈ ਬਾਹ ਫੜਨ ਮਾਰਾ ਹੈਗਾ ਜਿਦਾਂ ਕਿ ਸਰਪੰਚੋਣਾ ਨੇ ਦੱਸਿਆ ਤੁਹਾਨੂੰ ਕਿ ਅਸੀਂ ਸਿਆਸਤ ਬਾਅਦ ਦੀ ਗੱਲ ਆ ਪਹਿਲਾਂ ਤਾਂ ਇਹ ਗੱਲ ਆ ਵੀ ਅਸੀਂ ਕਿਸੇ ਦੇ ਕੰਮ ਆ ਸਕਦੇ ਆ ਇਹ ਦਫ਼ਤਰ ਖੋਲਿਆ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਇੱਥੇ ਕੋਈ ਵੀ ਭੈਣ ਭਰਾ ਦੇਣ ਬਾਤ ਜਿਹੜਾ ਕਿ ਸੱਤਾ ਤੋਂ ਸਤਾਇਆ ਹੋਇਆ ਸੱਤਾ ਤੇਰ ਤੋਂ ਸਤਾਇਆ ਹੋਇਆ ਵਾ ਉਹ ਆ ਸਕਦਾ ਵਾ ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਕਰਨ ਲਈ 24 ਘੰਟੇ ਇਥੇ ਤਤਪਾ ਦਵਾਂਗੇ ਜੀ ਹਲਕੇ ਗਰੁੱਪ ਕੱਲਾ ਹਲਕਾ ਤਰਨਤਾਰਨੀ ਦੇਖੇਗਾ ਕਿ ਜਾਂ ਪੂਰੇ ਤਰਨਤਾਰਨ ਜ਼ਿਲ੍ਹੇ ਨੂੰ ਦੇਖੇਗਾ ਜੇ ਮੈਂ ਥੋੜਾ ਦੇ ਪਿੱਛੇ ਜਾਵਾਂ ਜਦੋਂ ਝਮਾਲ ਤੋਂ ਇੱਕ ਲਹਿਰ ਚੱਲੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸਰਮਖ ਸਿੰਘ ਝਮਾਲ ਸਰਦਾਰ ਅਮਰ ਸਿੰਘ ਸਰਦਾਰ ਜਸਵੰਤ ਸਿੰਘ ਉਹਨਾਂ ਨੇ ਜਦੋਂ ਇੱਕ ਛੋਟੀ ਜੀ ਚੰਗਿਆੜੀ ਲਾਈ ਸੀ ਨਾ ਅੱਜ ਉਹ ਚੰਗਿਆੜੀ ਜਿਹੜੀ ਹੈ ਨਾ ਉਹਦੇ ਰਾਜ ਦੇ ਵਿੱਚ ਸੱਤਾ ਪੰਜ ਵਰੀ ਹੰਢਾ ਚੁੱਕੀ ਆ ਸੋ ਇਹ ਤੇ ਸਮੇ ਸਮੇਂ ਦੀਆਂ ਗੱਲਾਂ ਵਾ ਕੱਲ ਨੂੰ ਆਉਣ ਵਾਲੇ ਸਮੇਂ 'ਚ ਕੀ ਪਤਾ ਹੈ ਦੇਸ਼ ਦੀ ਰਾਜਨੀਤੀ ਦੇ ਵਿੱਚ ਅਸੀਂ ਅਹੀਂ ਜਾਣਾ ਸੋ ਇਹ ਕਹਿਣਾ ਅੱਜ ਦੇ ਵਿੱਚ ਮੁਸ਼ਕਲ ਆ ਪਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਕਿ ਇਹ ਸਾਡੀਆਂ ਕੀ ਅਗਲੀਆਂ ਕਾਰਵਾਈਆਂ ਹਨ ਹਲਕੇ ਦੇ ਵਿੱਚ 4 ਐਮਐਲਏ ਆ ਉਹਨਾਂ ਦੇ ਵਿੱਚੋਂ ਇੱਕ ਕੈਬਨਟ ਮੰਤਰੀ ਆ ਕਿਹੜੀਆਂ ਇਹੋ ਜਿਹੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੱਲ ਨਹੀਂ ਕਰ ਸਕੇ ਤੇ ਤੁਹਾਨੂੰ ਆਜ਼ਾਦ ਗਰੁੱਪ ਖੋਲਣਾ ਪੈ ਗਿਆ ਮੈਂ ਤਰਨਤਨ ਜ਼ਿਲ੍ਹੇ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਪਹਿਲਾਂ ਇੱਥੋਂ ਦੀ ਗੱਲ ਕਰ ਰਿਹਾ ਤਰਨਤਨ ਸ਼ਹਿਰ ਦੀ ਇਹਨਾਂ ਕੋ ਅਜੇ ਤੱਕ ਤਰਨਤਾਰਨ ਸ਼ਹਿਰ ਦੇ ਵਿੱਚ ਪ੍ਰਧਾਨ ਨਹੀਂ ਬਣ ਸਕਿਆ ਇਹ ਇੱਕ ਦੂਜੇ ਦੀ ਲੱਤ ਤੁਹਾਡੇ ਰਾਈ ਸੁਣਨ ਦੇ ਵਿੱਚ ਹੈ ਵੀ ਇੱਕ ਦੂਜੇ ਦੀ ਲੱਤਾਂ ਖਿੱਚੀ ਜਾਂਦੇ ਆ ਸੋ ਦੂਜੀ ਗੱਲ ਕੰਮ ਤੇ ਕੋਈ ਜਿਵੇਂ ਤਰਨਤਾਰਨ ਹਲਕੇ ਦੀ ਹਾਲਤ ਤੇ ਗੱਲ ਆਪਾਂ ਕਰੀਏ ਕਿਉਂਕਿ ਬਾਹਰ ਨਾ ਜਾ ਜਾਈਏ ਕਿਉਂਕਿ ਸੰਗਤ ਵੀ ਜਿਹੜੀ ਸਾਰੀ ਤਰਨਤਾਰਨ ਹਲਕੇ ਦੀ ਆ ਤਰਨਤਾਰਨ ਹਲਕੇ ਦੇ ਵਿੱਚ ਤੇ ਨਾ ਕੋਈ ਸਰਪੰਚ ਨਾਲੋਂ ਬਣਿਆ ਨਾ ਕੋਈ ਵਿਕਾਸ ਹੋਇਆ ਜਿਹੜੇ ਸਕੂਲ ਆ ਕਹਿੰਦੇ ਆ ਇਹ ਅਪਗ੍ਰੇਡ ਕਰਦੇ ਉਹਨੂੰ ਦੋ ਟੋਟੇ ਕੰਦਾ ਦੇ ਉੱਤੇ ਕਲੀਆਂ ਕਰਕੇ ਤੇ ਉਹਨੂੰ ਕਹਿੰਦਾ ਜੀ ਆਪਕ ਦਾ ਨਾ ਉੱਥੇ ਕੋਈ ਟੀਚਰ ਪਹੁੰਚਦਾ ਵਾ ਜਿਹੜੇ ਹਸਪਤਾਲ ਦੀ ਗੱਲ ਆ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਹੈਗੇ ਸਕੂਲ ਦੇ ਵਿੱਚ ਟੀਚਰ ਨਹੀਂ ਹੈਗੇ ਡੰਗਰਾ ਵਾਲੇ ਡਾਕਟਰ ਹੈ ਡੰਗਰਾ ਵਾਲੇ ਹਸਪਤਾਲ ਦੇ ਵਿੱਚ ਬਿਲਡਿੰਗ ਹੀ ਨਹੀਂ ਹੈਗੀ ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੁਝ ਕੀਤਾ ਸਰਕਾਰ ਨੇ ਕਿਆ ਸੀ 31 ਮਈ ਤੱਕ ਯੁਥ ਨਸ਼ਾ ਵਿਰੁੱਧ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਹਰ ਸ਼ਹਿਰ ਦੇ ਵਿੱਚੋਂ ਹਰ ਕਸਬੇ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ ਕਿੱਦਾਂ ਦੇਖੇ ਨਸ਼ਾ ਖਤਮ ਹੋ ਗਿਆ ਇਹਦੇ ਤੁਸੀਂ ਦੱਸੋ ਨਾ ਪੱਤਰਕਾਰ ਮੀਰ ਜੀ 31 ਮੈਂ ਦੱਸ ਲਗਾ 31 ਮਈ ਕੱਲ ਲੰਘੀ ਆ ਸੋ ਇਹਦੀ ਅਪਡੇਟ ਹੁਣ ਤੁਸੀਂ ਦਿਓ ਕਿ ਕੱਲ ਤੋਂ ਬਾਅਦ ਜੇ ਕੋਈ ਤੁਹਾਨੂੰ ਨਸ਼ਾ ਵੇਚਦਾ ਨਸ਼ਾ ਪੀਂਦਾ ਦਿਸਦਾ ਵਾ ਤੇ ਤੁਹਾਨੂੰ ਤੁਸੀਂ ਸਿੱਧਾ ਸਮਝ ਲਓ ਕਿ ਇਹ ਜਿਹੜਾ ਵਾ ਉਹਨਾਂ ਨਸ਼ਿਆਂ ਬਤ ਉਹ ਜਿਹੜਾ ਮਿਸ਼ਨ ਹੀਗਾ ਉਹ ਫੇਲ ਹੋ ਗਿਆ ਸਰ ਜਿੱਤਾਂ ਨਾਜੀ ਤਾਂ ਇਹ ਲੋਕਾਂ ਦੀ ਮੁਸ਼ਕਲਾਂ ਵਾਸਤੇ ਹੀ ਹਲਕਾ ਕੱਢਿਆ ਗਿਆ ਵਾ ਲੋਕਾਂ ਨੂੰ ਮੁਸ਼ਕਲ ਕੋਈ ਨਾ ਹੋਵੇ 2027 ਬੜੀ ਦੂਰ ਹੈ ਪਹਿਲਾਂ ਹੀ ਦਫ਼ਤਰ ਬਣਾ ਲੈਣਾ ਕੀ ਇਹ ਰਹਿਣਨੇ ਕੀ ਕੀ ਹੈ ਕਿ ਆਪਾਂ ਤੁਸੀਂ ਮੇਰੇ ਖਾ ਮੇਰੇ ਹਾਨੀਏ ਸਨ ਵੀ ਸਰਪੰਚੀਆਂ ਕਰਦੇ ਆ 20 20 ਸਾਲ ਹੋ ਗਿਆ ਕੋਈ ਇਤੋਂ ਖੇਡ ਚੜੀਆਂ ਵੇਖਿਆ ਹੋਵੇ ਤਾਂ ਹਸਪਤਾਲਾਂ ਕੀ ਹਾਲਿਆ ਕੋਈ ਸਰਕਾਰਾਂ ਤਿੰਨੇ ਢਹਾੜੀਆਂ ਕੋ ਮਿਆਰ ਉੱਚਾ ਆ ਕਿਸੇ ਦਾ ਮੈਂ ਤਾਂ ਸਪੋਰਟਸ ਨਾਲ ਜੁੜਿਆ ਫੁੱਟਬਾਲ ਨਾਲ ਸਾਡੇ ਬੱਚੇ ਪਟਿਆਲੇ ਜਾਂਦੇ ਆ ਮਾਲਪੁਰ ਜਾਂਦੇ ਆ ਜੀਐਸਡੀ ਫਗਵਾੜੇ ਜਾਂਦੇ ਆ ਜਾਂਦੇ ਤਰਨਤਾਰ ਦੀ ਆ ਇਹ ਸਾਡੀ ਤਰਾਸ ਦੀ ਆ ਕਿ ਕੋਈ ਖੇਡ ਸਟੇਡੀਅਮ ਕੋ ਖੇਡ ਵਿੰਗ ਤਿਆਰ ਨਹੀਂ ਕਰ ਸਕਦਾ ਹਰ ਵਾਰੀ ਸਟੇਡੀਅਮ ਤੇ ਖੇਡਾਂ ਦੀ ਗੱਲ ਹੁੰਦੀ ਆ ਜਿੱਥੇ ਨਸ਼ੇ ਦੀ ਗੱਲ ਆ ਪੰਜ ਦਰਿਆ ਜਿਹੜੇ ਮਿੱਠੇ ਪਾਣੀ ਦੇ ਵਾਦੀ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਉਹਦੇ ਤੇ ਕੀ ਰਾਜਨੀਤੀ ਕਰਕੇ ਹਰ ਸਰਕਾਰ ਕੇ ਵੱਜਦੀ ਪਰ ਤੁਹਾਡੀ ਸਰਕਾਰ ਨੇ ਤੇ ਕੀ ਕਰੇਗੀ ਇਹ ਸਰਕਾਰਾਂ ਵੀ ਸਟੇਜ ਤੇ ਬੜੇ ਬਲਾਰੇ ਕੀਤੇ ਉਹਨਾਂ ਹੁਣ ਵੀ ਬੜਾ ਕੁਝ ਕਰਨ ਰਿਹਾ ਬੱਚਿਆਂ ਨੂੰ ਰਾਹ ਦੇਣ ਦੀ ਲੋੜ ਆ ਇਧਰ ਨੂੰ ਉਤਰੋ ਜਿਦਾਂ ਮੈਂ ਪਰਸ ਵਾਲੀ ਤਾਂ ਆ ਗਿਆ ਫੁੱਟਬਾਲ ਨਾਲ ਰਿਲੇਟਡ ਆ ਮੈਂ ਸ਼ੁਰੂ ਤੋਂ ਇੱਕ ਖੁਦ ਪਲੇਅਰ ਆ ਮੈਂ ਪਿੰਡ 'ਚ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕੀਤੇ ਆ ਉਧਰ ਨੂੰ ਤੋਰਾਂਗੇ ਬੱਚੇ ਦਾ ਧਿਆਨ ਉਧਰ ਨੂੰ ਹੋਊਗਾ ਤੇ ਆਟੋਮੈਟਿਕ ਨਹੀਂ ਛੱਡਣਗੇ ਜੇ ਉੱਤਾਂ ਗੱਲਾਂਬਾਤ ਕਰਕੇ ਖੇਡਾਂਗੇ ਹਰ ਪਿੰਡ ਚੱਲਣ ਦਾ ਕੰਮ ਸਾਡੇ ਪਿੰਡ ਦੀ ਪਰਸੋਂ ਸੋਲ ਸਾਹਿਬ ਆਏ ਕਰਕੇ ਚੱਲੇਗੇ ਉਹਦਾ ਗਰਾਊਂਡ ਲੈਵਲ ਤੇ ਹਾਲੀ ਕੋਈ ਨਹੀਂ ਨਾ ਹੈਗਾ ਲੱਗਦਾ ਕਿ ਸਰਕਾਰ ਗਰਾਊਂਡ ਲੈਵਲ ਤੇ ਕੁਝ ਨਹੀਂ ਕਰੀ ਸਿਰੇ ਉਹ ਵਿਖਾਵਾ ਕਰੀ ਮੇਰੇ ਤੋਂ ਤੁਹਾਨੂੰ ਭਰਾਓ ਜ਼ਿਆਦਾ ਪਤਾ ਵਾ ਸਿੱਖਿਆ ਪ੍ਰਣਾਲੀ ਦੇ ਤਹਿਤ ਉਹਨਾਂ ਨੇ ਇੱਕ ਮਹਮ ਚੇੜੀ ਸੀ ਕਿ ਉਹ ਇੱਕ ਜਿਹੜੇ ਉਹ ਉਦਘਾਟਣ ਵਾਲੇ ਪੱਥਰ ਤਾਂ ਤੱਕ ਸੀਮਤ ਰਹੀ ਹੈ 100% ਜੀ ਪੱਥਰ ਤਾਂ ਸੀਮਤ ਰਹੀ ਉਹ ਵੀ ਪੁਰਾਣੇ ਪੱਥਰ ਬਣੇ ਆ ਉਹਨਾਂ ਨੂੰ ਪੇਂਟ ਪੁੰਨ ਕਰਕੇ ਲਾਤਾ ਨਾ ਜੋ ਕਲੀਅਰ ਹੈ ਜੋ ਅਸਲੀਅਤ ਹੈ ਸੱਚ ਹੈ ਤਾਂ ਨਾ ਭਾਈ ਜੀ ਭਾਵੇਂ ਸਾਹਿਬ ਉਹ ਇਹ ਲੋਕ ਬੜੇ ਤੋਂ ਬੜੇ ਸ਼ੁਕਰ ਕਰਾਉਂਦਾ ਹੈ। ਸਾਜੀ ਬਾਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਗੁਰੂ ਸਾਹਿਬ ਦਾ ਚਰਨ ਪਾਏ ਗਏ ਨੇ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਅੱਜ ਹਜ਼ਾਰ ਗੁਰੂ ਪਰ। ਦੇਖੋ ਜੀ ਬੜੀ ਖੁਸ਼ੀ ਦੀ ਗੱਲ ਆ ਜਿਹੜਾ ਤਰਨਤਾਰਨ ਨੇ ਅੱਜ ਇੱਕ ਜਿਹੜਾ ਦਫ਼ਤਰ ਦਾ ਉਦਘਾਟਨ ਸੀਗਾ ਉਹ ਇੱਕ ਰੈਲੀ ਦੇ ਰੂਪ ਦੇ ਵਿੱਚ ਜਿਹੜਾ ਇੱਥੇ ਮਾਹੌਲ ਬਣ ਚੁੱਕਾ ਵਾ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਇੱਥੇ ਜਿਹੜੀ ਸੰਗਤ ਇੱਥੇ ਪਹੁੰਚੀ ਆ ਜੋ ਪਿਆਰ ਕਰਨ ਵਾਲੇ ਆਜ਼ਾਦ ਗਰੁੱਪ ਨੂੰ ਪਿਆਰ ਕਰਨ ਵਾਲੀ ਜਿਹੜੀ ਸੰਗਤ ਆ ਇੱਥੇ ਉਹ ਅੱਜ ਪੂਰੇ ਸ਼ਹਿਰ ਦੇ ਹੋਰ ਪਿੰਡਾਂ ਦੇ ਸੰਗਤਾਂ ਦੇ ਹੋਮ ਹੋਮ ਆ ਕੇ ਤੇ ਪਹੁੰਚੇ ਨੇ ਤੇ ਜਿਹੜੇ ਇਹ ਬੇਨਾ ਸੱਧਿਆ ਇੱਥੇ ਆਏ ਆ ਸਾਰੇ ਆਏ ਆ ਕਿਸੇ ਨੂੰ ਕੋਈ ਐਦਾਂ ਦਾ ਨਹੀਂ ਰਹਿ ਕੋਈ ਪੈਸੇ ਕੋਈ ਇਤਹਾ ਇਹ ਸਾਰੇ ਆਪ ਅੱ체 ਹਮਾਰੇ ਪਹੁੰਚੇ ਆ ਯਾਦ ਗਰੁੱਪ ਕੀ ਔਰ ਵਾਲੇ ਸਮੇਂ ਦੇ ਵਿੱਚ ਮੌਜੂਦਾ ਸਰਕਾਰ ਨੂੰ ਕਿਹੋ ਜੀ ਟੱਕਰ ਦੇ ਸਕਦਾ ਕੀ ਟੱਕਰ ਤੇ ਹੀ ਦੇਖ ਲਾ ਜਦੀ ਹੈ ਮਾਹੌਲ ਦੇਖ ਹੀ ਲਿਆ ਵਾ ਇਹ ਟੱਕਰ ਦਾ ਮਾਹੌਲ ਕੋਈ ਅੱਜ ਕੋਈ ਸਿਰਫ ਉਦਘਾਟਨ ਸੀਗਾ ਇੱਕ ਰੈਲੀ ਦੇ ਰੂਪ ਦੇ ਵਿੱਚ ਆਇਆ ਵਾ ਇਹ ਜਿਹੜੇ ਆਉਣ ਵਾਲੇ ਸਮੇਂ 2027 ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਵਿੱਚ ਜਿਹੜੀ ਜਿੱਤ ਕੇ ਆਪਣਾ ਜਿਹੜਾ ਇੱਕ ਐਮਐਲਏ ਜਿਹੜਾ ਉਹ ਅਸੀਂ ਬਣਾਵਾਂਗੇ ਆਪਣਾ ਲੱਗ ਜੀ ਜਿਹੜੇ ਜਿਸ ਤਰ੍ਹਾਂ ਕੀ ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਰਹੇਗਾ ਕਿ ਜਾਂ ਪੰਜਾਬ ਦੇ ਵਿੱਚ ਵੀ ਅਸੀਂ ਨੂੰ ਦੇਖੋ ਜੀ ਅਸੀਂ ਪਹਿਲਾਂ ਤੇ ਆਪਣੇ ਤਰਨਤਾਰਨ ਜਿਹੜੇ ਜ਼ਿਲ੍ਹੇ ਵਿੱਚ ਜਿਹੜੇ ਆ ਇੱਥੇ ਜਿਹੜੇ ਸਰਪੰਚ ਸਾਹਿਬਾਨ ਜਿਹੜੇ ਅਥ ਕਾਉਂਸਲਰ ਇੱਥੇ ਅੱਜ ਬਣਾਏ ਆ ਜਿਹੜੀ ਸਾਡੀ ਪਹਿਲੀ ਇ ਜਿਹੜੇ ਕੁਝ ਦਿਨਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਜਿਹੜੇ ਕਾਉਂਸਲ ਖੜੇ ਕਰਕੇ ਅੱਠ ਕਾਉਂਸਲ ਜਿਹੜੇ ਜਿੱਤ ਗਏ ਉਹ ਤਰਨਤਾਰਨੇ ਜਿਹੜੇ ਸਾਨੂੰ ਜਿਹੜੀ ਝੋਲੀ ਵਿੱਚ ਪਾ ਦਿੱਤੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਗਰ ਕਾਉਂਸਲ ਦੇ ਵਿੱਚ ਜਿਹੜੇ ਕੰਮ ਕਰਕੇ ਸ਼ਹਿਰ ਵਾਸੀ ਨੂੰ ਖੁੱਤ ਪਤਾ ਲੱਗੂਗਾ ਵੀ ਜਿਹੜੇ ਹਰ ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਦੀਆਂ ਜਿਹੜੀਆਂ ਜਿਹੜੇ ਸਹੂਲਤਾਂ ਤੋਂ ਰਹਿ ਗਈਆਂ ਉਹ ਆਉਣ ਵਾਲੇ ਸਮੇਂ ਦੇ ਕੰਮ ਕਰਕੇ ਅਸੀਂ ਨਹੀਂ ਪਾਰਟੀ ਤੁਹਾਡੇ ਤੱਕ ਕੁਦਰ ਲਖਣ ਨੇੜੇ ਆਉਂਦੀ ਹੈ ਤੁਹਾਡੇ ਨਾਲ ਸੰਪਰਕ ਕਰਦੀ ਹੈ ਤੇ ਤੁਹਾਡੇ ਕਿਹੜੇ ਮੁੱਦੇ ਜਿਹੜਿਆ ਇਹ ਮੁੱਦੇ ਜਿਹੜੇ ਉਹਨਾਂ ਦੇ ਅੱਗੇ ਰੱਖੇ ਜਾਣਗੇ ਦੇਖੋ ਜੀ ਤੁਹਾਨੂੰ ਸਰਪੰਚ ਸਾਹਿਬ ਜੀ ਨੇ ਤੁਹਾਨੂੰ ਸਾਰੀ ਗੱਲ ਨਾਲੇ ਬਾਰੇ ਦੱਸਿਆ ਹੀ ਹੈ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦਾ ਫੈਸਲਾ ਹੋਊਗਾ ਸਾਡੀ ਜਿਹੜੇ ਜਿਹੜੇ ਸਰਪੰਚ ਸਾਹਿਬ ਨੇ ਉਹਨਾਂ ਦੇ ਜਿਹੜੇ ਕੰਮ ਦੇ ਜਿਹੜਾ ਜਿੱਦਾਂ ਦਾ ਕਾਰੀ ਦੱਸੀ ਗੱਲ ਉਹ ਉਹਨਾਂ ਦੇ ਵਾਪਸ ਸਾਰਾ ਕੁਝ ਹੋਇਆ ਜਾਊਗਾ ਆਪਣੀ ਪਾਰਟੀ ਕੋਈ ਨਸ਼ੇਵਾਤੀ ਕੋਈ ਕਰੇਗੀ ਦੇਖੋ ਜੀ ਬਿਲਕੁਲ ਬਿਲਕੁਲ ਨਸ਼ੇ ਦੇ ਅਸੀਂ ਸਾਰੇ ਜਿਹੜੇ ਜਿਹੜੇ ਇੱਥੇ ਆਉਣ ਵਾਲੇ ਸਮੇਂ ਤੇ ਕੈਂਪ ਵੀ ਲਾਵਾਂਗੇ ਜਿਹੜੇ ਨਸ਼ੇ ਦੇ ਵਿਰੁੱਧ ਜਿਹੜੇ ਕੈਂਪ ਚੱਲਦੇ ਨੇ ਉਹ ਵੀ ਲਾਵਾਂਗੇ ਅਸੀਂ ਹਰ ਤਰ੍ਹਾਂ ਦੀ ਜਿਹੜੀ ਪੂਰੀ ਜਿਹੜੀ ਹਮਾਇਤ ਆ ਉਹਨੇ ਵੱਲੋਂ ਕੀਤਾ ਜਗਰਪੁਰ ਵੱਲੋਂ ਕੀਤੀ ਜਾਊਗੀ ਠੀਕ ਹੈ